ਤੁਲਸੀ ਰਘੁਬਰ ਨਾਮ ਕੋ ਰੀਝ ਜਪੈ ਕੋ ਖੀਝ, ਸੀਧਾ ਪੂਠਾ ਹੋਵੇ ਖੇਤ ਪੜੇ ਜੋ ਬੀਜ। ਤੁਲਸੀ ਜੀ ਨੇ ਕਿਹਾ, ਚਾਹੇ ਖਿਝ ਕੇ ਜਪ ਲਾ ਨਾਮ ਨੂੰ, ਚਾਹੇ ਖੁਸ਼ ਹੋ ਕੇ ਜਪ ਲਾ, ਜੱਟ ਉਹ ਦੇਖਦਾ ਵੀ ਜੀ ਖੇਤ ਵਿੱਚ ਪੂਠਾ ਡਿੱਗਿਆ ਕਿ ਕਣਕ ਸਿੱਧੀ ਡਿੱਗੀ ਆ?
ਵਾਹਿਗੁਰੂ।
ਕਦੇ ਦੇਖਿਆ ਉਸਨੇ? ਹਰਾ ਹੋ ਜਾਣਾ।
ਵਾਹ।
ਹਰੀ ਹਰੰਤੀ ਪਾਪਾਂ ਦੀ ਦੁਸ਼ਟ ਚਿੱਤ ਧਰਤੀ ਸਿਮਰਤਾ। ਜੇ ਦੁਸ਼ਟ ਚਿੱਤ ਦੇ ਨਾਲ ਵੀ ਪਰਮੇਸ਼ਰ ਨੂੰ ਗਾਲ ਕੱਢ ਕੇ ਵੀ ਚੇਤੇ ਕਰ ਲਈਏ ਨਾ, ਫਿਰ ਵੀ ਸਾਨੂੰ ਪਰਮੇਸ਼ਰ ਸੁੱਖ ਦਿੰਦਾ ਹੈ, ਉਹਦਾ ਬਿਰਦ ਹੈ।
ਵਾਹਿਗੁਰੂ, ਵਾਹ।
ਕੋਈ ਗਾਲ ਕੱਢ ਕੇ ਸੁੱਖ ਦਿੰਦਾ ਦੇਖਿਆ ਹੈ? ਨਹੀਂ। ਮਾਂ ਨੂੰ ਕਈ ਬੱਚੇ ਗਾਲਾਂ ਕੱਢ ਕੇ ਕਹਿੰਦੇ ਦੁੱਧ ਦੇ, ਦੇ ਦਿੰਦੀ ਹੈ ਕਿ ਨਹੀਂ?
ਵਾਹ ਵਾਹ ਗੁਰੂ, ਵਾਹਿਗੁਰੂ।
ਹੈ, ਦਿੰਦੀ ਹੈ ਕਿ ਨਹੀਂ?
ਸੱਤ ਹੈ।
ਉਹ ਨਹੀਂ ਮਹਿਸੂਸ ਕਰਦੀ ਮੇਰੇ ਪੁੱਤ ਨੇ ਗਾਲ, ਲੈ ਤੂੰ ਲੈ ਲੈ।
ਆਹ,
ਹੈ?
ਵਾਹਿਗੁਰੂ, ਵਾਹਿਗੁਰੂ।
ਹੈ ਕਿ ਨਹੀਂ ਦਿੰਦੀ?
ਦਿੰਦੀ।